ਹਰਫ਼ ਪੰਜਾਬੀ ਵੇਖ ਰਹੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੇ ਵਿਦਿਆਰਥੀਓ, ਮੈਂ ਜਿਹੜੀ ਅੱਜ ਕਵਿਤਾ ਕਰਾ ਰਹੀ ਹਾਂ, ਉਹ ਜਿੰਨੀਆਂ ਵੀ ਪ੍ਰੋਫੈਸ਼ਨਲ ਕਲਾਸਿਸ ਨੇ, ਉਹਨਾਂ ਦੇ ਵਿੱਚ ਪੁਸਤਕ ਲੱਗੀ ਹੋਈ ਹੈ ਸਰਬੋਤਮ ਪੰਜਾਬੀ ਕਵਿਤਾ, ਤੇ ਉਸ ਪੁਸਤਕ ਦੇ ਵਿੱਚ Amrita Pritam ਜੀ ਦੀ ਇੱਕ ਕਵਿਤਾ ਹੈ, ਅੱਜ ਆਖਾਂ ਵਾਰਿਸ ਸ਼ਾਹ ਨੂੰ। ਇਹ ਕਵਿਤਾ ਪੰਜਾਬੀ ਦੀ ਬੜੀ ਹੀ ਪ੍ਰਸਿੱਧ ਕਵਿਤਾ ਹੈ, ਜਿਹੜੀ ਕਿ ਉਸ ਵੇਲੇ ਲਿਖੀ ਗਈ ਸੀ ਜਦੋਂ 1947 ਦੀ ਦੇਸ਼ ਵੰਡ ਹੋਈ ਤੇ ਉਸ ਵੇਲੇ ਬਹੁਤ ਜ਼ਿਆਦਾ ਫਿਰਕਾ ਪ੍ਰਸਤੀ ਜਿਹੜੀ ਸੀ ਦੋਨਾਂ ਦੇਸ਼ਾਂ ਦੇ ਵਿੱਚ, ਧਰਮਾਂ ਦੇ ਨਾਂ ਤੇ ਕਤਲੋ ਗਾਰਤ ਹੋਈ, ਖੂਨ ਖਰਾਬਾ ਹੋਇਆ, ਔਰਤਾਂ ਦੀ ਬੇਪਤੀ ਹੋਈ, ਬੱਚਿਆਂ ਨੂੰ ਇਸ ਤਰ੍ਹਾਂ ਹੀ ਮਰਵਾ ਦਿੱਤਾ ਗਿਆ ਔਰ ਬਹੁਤ ਜ਼ਿਆਦਾ ਚਾਰੇ ਪਾਸੇ ਹਾਹਾਕਾਰ ਮੱਚੀ ਸੀ। ਤਾਂ ਉਸ ਵੇਲੇ Amrita Pritam ਨੇ ਇੱਕ ਆਵਾਜ਼ ਮਾਰੀ ਸੀ ਵਾਰਿਸ ਸ਼ਾਹ ਨੂੰ। ਕਿਉਂ ਵਾਰਿਸ ਸ਼ਾਹ ਨੂੰ ਹੀ ਕਿਉਂ ਆਵਾਜ਼ ਦਿੱਤੀ ਹੈ, ਇਸ ਦਾ ਵੀ ਇੱਕ ਕਾਰਨ ਹੈ, ਕਿਉਂਕਿ ਵਾਰਿਸ ਸ਼ਾਹ ਉਹ ਪੰਜਾਬੀ ਦਾ ਕਵੀ ਹੈ ਜਿਹੜਾ ਕਿ ਕਿੱਸਾ ਰਚਨਾ ਦੇ ਵਿੱਚ ਜਿਨ੍ਹਾਂ ਦਾ ਬਹੁਤ ਜ਼ਿਆਦਾ ਨਾਮ ਹੈ ਔਰ ਜਿਨ੍ਹਾਂ ਨੇ ਹੀਰ ਦਾ ਕਿੱਸਾ ਲਿਖਿਆ ਸੀ ਤੇ ਹੀਰ ਦੇ ਕਿੱਸੇ ਵਿੱਚ ਉਹਨਾਂ ਨੇ ਪੂਰੀ ਤਰ੍ਹਾਂ ਹੀਰ ਦੇ ਨਾਲ ਹਮਦਰਦੀ ਦੱਸਦਿਆਂ ਹੋਇਆਂ ਸਮਾਜ ਨੂੰ ਦੋਸ਼ੀ ਦੱਸਿਆ ਸੀ। ਤਾਂ ਉਸ ਵੇਲੇ Amrita Pritam ਵੀ ਵਾਰਿਸ ਸ਼ਾਹ ਨੂੰ ਕਹਿੰਦੀ ਹੈ ਕਿ ਜਦੋਂ ਉਹ ਸਮਾਂ ਸੀ ਜਦੋਂ ਹੀਰ ਦੇ ਦੁੱਖ ਦੀ ਦਾਸਤਾਨ ਵਾਰਿਸ ਸ਼ਾਹ ਨੇ ਲਿਖੀ ਸੀ, ਤੇ ਅੱਜ ਜਦੋਂ 1947 ਦਾ ਬੇਰਹਿਮ ਸਮਾਂ ਹੈ, ਜਿਸ ਵੇਲੇ ਔਰਤਾਂ ਦੀ ਬੇਪਤੀ ਹੋ ਰਹੀ ਹੈ, ਤਾਂ ਉਸ ਵੇਲੇ ਵੀ ਵਾਰਿਸ ਸ਼ਾਹ ਵਰਗੇ ਕਵੀ ਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਉਸ ਨੂੰ ਜਿਸ ਤਰ੍ਹਾਂ ਹੀਰ ਦੇ ਇਸ਼ਕ ਦਾ ਕਿੱਸਾ ਉਸਨੇ ਲਿਖਿਆ ਸੀ, ਉਸ ਤਰ੍ਹਾਂ ਸਮਾਜ ਵਿੱਚ ਫੈਲੀ ਹੋਈ ਫਿਰਕਾ ਪ੍ਰਸਤੀ ਦੇ ਖਿਲਾਫ ਲਿਖਣ ਵਾਸਤੇ ਉਹਨਾਂ ਨੂੰ ਕਬਰਾਂ ਵਿੱਚੋਂ ਬੋਲਣਾ ਚਾਹੀਦਾ ਹੈ। ਅਰਥਾਤ ਉਹ ਐਸੇ ਕਵੀ ਦੀ ਤਲਾਸ਼ 'ਚ ਨੇ ਜਿਹੜਾ ਕਵੀ ਸੱਚ ਬੋਲੇ ਤੇ ਸਮੇਂ ਦਾ ਸੱਚ ਜਿਹੜਾ ਹੈ ਲੋਕਾਂ ਦੇ ਸਾਹਮਣੇ ਲਿਆ ਸਕੇ। ਤਾਂ ਹੀ ਉਹ ਕਹਿੰਦੇ ਹਨ ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ ਤੇ ਅੱਜ ਕਿਤਾਬੇ ਇਸ਼ਕ ਦਾ ਅਗਲਾ ਵਰਕਾ ਫੋਲ। ਕਿ ਜਦੋਂ ਹੀਰ ਦੇ ਨਾਲ ਬੁਰਾ ਹੋਇਆ ਸੀ ਤਾਂ ਵਾਰਿਸ ਸ਼ਾਹ ਨੇ ਹੀਰ ਨਾਲ ਹਮਦਰਦੀ ਕੀਤੀ ਸੀ, ਤੇ ਅੱਜ ਅਨੇਕਾਂ ਹੀ ਔਰਤਾਂ ਧਰਮ ਦੇ ਨਾਂ ਤੇ ਆਪਣੇ ਉਹਨਾਂ ਨੂੰ ਇੱਜ਼ਤ ਪੱਤ ਲੇਖੇ ਲਾਉਣੀ ਪੈ ਰਹੀ ਹੈ, ਤਾਂ ਉਹਨਾਂ ਨੂੰ ਹਵਸ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਤੇ ਅੱਜ ਉਹਨਾਂ ਵਾਸਤੇ ਕੁਝ ਲਿਖ ਉਹ Amrita Pritam ਵਾਸਤਾ ਪਾਉਂਦੇ ਹਨ ਵਾਰਿਸ ਸ਼ਾਹ ਨੂੰ। ਉਹ ਲਿਖਦੇ ਹਨ, ਇੱਕ ਰੋਈ ਸੀ ਧੀ ਪੰਜਾਬ ਦੀ, ਤੂੰ ਲਿਖ ਲਿਖ ਮਾਰੇ ਵੈਣ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਉਹ ਕਹਿੰਦੇ ਹਨ ਕਿ ਜਦੋਂ ਹੀਰ ਰੋਈ ਸੀ, ਉਸ ਨੂੰ ਇਸ਼ਕ ਦੇ ਵਿੱਚ, ਪਿਆਰ ਦੇ ਵਿੱਚ ਵਿਛੋੜਾ ਮਿਲਿਆ ਤੇ ਉਸ ਦਾ ਜਿਹੜਾ ਰੋਣਾ ਸੀ, ਉਸ ਦੇ ਜਿਹੜਾ ਦੁੱਖ ਸੀ, ਉਸ ਨੂੰ ਵਾਰਿਸ ਸ਼ਾਹ ਨੇ ਆਪਣੀ ਕਲਮ ਰਾਹੀਂ ਜ਼ਾਹਰ ਕੀਤਾ ਸੀ। ਤੇ ਅੱਜ 1947 ਦੇ ਸਮੇਂ 'ਚ ਲੱਖਾਂ ਹੀ ਧੀਆਂ ਰੋ ਰਹੀਆਂ ਹਨ। ਕਈਆਂ ਦੇ ਮਾਪੇ ਉਹਨਾਂ ਤੋਂ ਜੁਦਾ ਹੋ ਗਏ ਹਨ, ਕਈਆਂ ਨੂੰ, ਕੁਝ ਔਰਤਾਂ ਨੂੰ ਜਾਂ ਲੜਕੀਆਂ ਨੂੰ ਧਰਮ ਦੇ ਨਾਂ ਤੇ اوہناں دی عزت نال کھلواڑ کیتا جا رہیا ہے تے اج وارث شاہ نوں ورگے کوی نوں چاہیدا ہے کہ اوہ ایہناں دا دکھ لکھے، دکھ ظاہر کرے۔ اگلے کاو ٹوٹے چ لکھدے آ، اٹھ دردمنداں دیا دردیا، اٹھ تک اپنا پنجاب۔ اوہ کہندے ہن کہ وارث شاہ، توں اک درد نوارن کرن والا سی، جس نے ہیر دے دکھ دا، درد دا بہت ہی سوہنا پرگٹاوا کیتا سی۔ تے اج 1947 دے سمیں چ لوڑ ہے کہ ایہو جیہا درد ونڈاؤن والا دردی ہووے، جیہڑا پنجاب دا دکھ ویکھے تے اس دکھ دا قصہ لکھے۔ اج بیلے لاشاں وچھیاں تے لہو دی بھری چناب، اوہ بیلا جتھے ہیر کدے رانجھے ਵਾਸਤੇ چوری لے کے جاندی سی، جیہڑا اوہناں دے پیار دا گواہ سی، اج اوتھے جیہڑی لہو دی چناب بھری ہے تے لاشاں وچھیاں ہوئیاں ہن۔ بھاو فرقو طاقتاں نے سر چکیا ہے تے چارے پاسے دھرم دے ناں دے اتے مار دھاڑ ہو رہی ہے تے مسلم، سکھ، ہندو لوک اک دوجے دے ویری ہو گئے ہن، دشمن ہو گئے ہن۔ کس نے پنجاں پانیاں چ دتا زہر رلا؟ کوتری کہندی ہے کہ کون ہے جس نے پنجاب ਦੇ پنج پانی، جنہاں دے وچ جہلم، ستلج، چناب، راوی تے راوی دریا ہن، چناں دریا ہن، کہندے کون ہے جس نے ایہناں پنجاں پانیاں دے وچ اج نفرت دا زہر ملا دتا ہے؟ ارتھات دوہاں دیشاں دے درمیان کس نے لکیر کھچ دتی ہے، کس نے دوہاں تناں دھرماں دے وچ اک دراڑ پا دتی ہے؟ اوہناں پانیاں دھرت نوں دتا پانی لا۔ تے کوتری اس گلوں وی پریشان ہے کہ اوہناں پنجاں پانیاں وچ تاں زہر نفرت دی رل گئی ہے تے ایہہ زہر جیہڑی ہے ہن چارے پاسے اس دا اثر ہو گیا ہے۔ بھاو سارے پنڈ، شہر، ساریاں جگہ جگہ تے دھرم دے ناں تے، فرقہ پرستی دے ناں تے لوک ونڈے جا رہے ہن تے دھرتی جیہڑی ہے اوہ، اس دھرتی اپر دکھ ودھ گیا ہے۔ اس نوں، دھرتی نوں بہت خون خرابہ ویکھنا پے رہیا ہے۔ اس زرخیز زمین دے لوں لوں پھٹیا زہر۔ بھاو جیہڑی دھرتی پنجاب دی ہے، بہت زیادہ اپجاؤ سی، جتھے کہ بہت پیار نال، بڑے ہی سنیہہ نال لوک اپنیاں زمیناں تے فصلاں بیجدے سن، پر اج اوہناں ਜ਼ਮੀਨਾਂ نوں ہی چھڈ چھڈ کے اوہناں نوں اک دوجے پاسے جانا پے رہیا ہے تے اوہناں دے مناں وچ وی زہر پھٹ گیا ہے اک دوجے دے خلاف تے اوہناں دے چہریاں اپر وی غصے دیاں لالیاں ہن۔ بھاو لوک جیہڑے ہن، دھارمک فرقہ پرستی دا شکار ہو کے اک دوجے ਦੇ خون دے پیاسے ہو گئے ہن تے اوہناں دے چہریاں اپر بہت غصے دیاں لالیاں چڑھیاں ہن تے جتھے کتے وی اوہ اک دوسرے نوں دیکھدے ہن، اپنے دھرم دے خلاف، اپنے دھرم نوں بچاؤن دی گل کردے کردے اک انسانیت دے ویری ہو گئے ہن۔ فٹ فٹ چڑھیا قہر، تے ساریاں دے مناں وچ قہر چڑھیا ہے، نفرت دا، غصہ ہے، فرقو طاقتاں دا پربھاو ہے، یا کہہ سکدے ہاں کہ دوناں پاسے، دوہاں اک کلپنا کیتی گئی سی وی ਜਦੋਂ ਦੇਸ਼ ਆਜ਼ਾਦ ਹੋਏਗਾ تے ਉਸ ਵੇਲੇ ਬਹੁਤ ਚੰਗਾ ਵਾਤਾਵਰਨ ਹੋਏਗਾ, ਪਰ ਦੇਸ਼ ਦੀ ਵੰਡ ਹੋ ਜਾਣ ਦੇ ਨਾਲ ਉਹ ਸਾਰੇ ਸੁਪਨੇ ਲੋਕਾਂ ਦੇ ਚੂਰ-ਚੂਰ ਹੋ ਗਏ ਤੇ ਉਹਨਾਂ ਦੇ ਚਿਹਰਿਆਂ ਤੇ ਗੁੱਸਾ ਵੀ ਹੈ, ਨਫ਼ਰਤ ਵੀ ਹੈ ਤੇ ਧਾਰਮਕ طور ਤੇ ਦੋ ਦੇਸ਼ਾਂ ਦਾ ਬਣ ਜਾਣਾ ਪੂਰੀ ਤਰ੍ਹਾਂ ਇਨਸਾਨੀਅਤ ਦੇ ਖਿਲਾਫ ਸੀ, ਜਿਸ ਨਾਲ ਬਹੁਤ ਲੋਕਾਂ ਨੂੰ ਨੁਕਸਾਨ ਝੱਲਣਾ ਪਿਆ। ਤੇ ایہہ جیہڑا ਨਫ਼ਰਤ ਦੀ ਹਵਾ ਸੀ, ایہہ گھر گھر دے وچ وگن لگ پئی۔ تے رانجھے دی جس طرح بانسری سی تے اوہدا بہت خوبصورت آواز سی، اج اوہ بانسری دی آواز وی ناگ ورگی زہریلی ہو گئی ہے۔ ارتھات کتے وی پیار دے گیت کوئی نہیں گا رہیا، ہر پاسے نفرت دا ہی پرچار ہو رہیا ہے۔ اس توں بعد کوتری لکھدی ہے کہ جیہڑا ایہہ ڈنگ لگا لوکاں نوں، بھاو ڈنگ دا بھاو ایتھے کی ہیگا کہ جیہڑی رانجھے دی ونجھلی دے وچوں تاں خوبصورت نغمے آواز آؤندی سی، پر جیہڑا ایہناں دوناں دیشاں دے درمیان جو اک پاڑا ودھ گیا ہے، اس دا کارن پہلا ڈنگ مداریاں۔ مداری کنہاں نوں کہیا گیا؟ اس ویلے دے نیتاواں نوں۔ کوتری کہہ رہی ہے کہ جیہڑے اس ویلے دے نیتا سی، اوہ دھرم دے ناں تے پہلاں اوہ ونڈے گئے، اوہناں دے سدھانت گواچ گئے تے اس توں بعد ہر کوئی ویکتی اس دھرم دی، اس فرقہ پرستی دی بھیٹ چڑھ گیا تے ہر کوئی اک دوجے دے خلاف، انسان نہیں سمجھدا اک دوجے نوں، اوہدے دھرم توں اس نوں جاندا سی تے ہر ویکتی، لاگ لگنا ہوندا، ہر اک دے اندر ایہہ بھاونا آ گئی کہ پہلاں تاں ایہہ بھاونا نیتاواں دے اندر آئی کہ دیش نوں دھرم دے ناں تے ونڈیا جاوے۔ اس توں بعد ایہہ جیہڑی لاگ ہے یا ایہہ جیہڑا اک پربھاو ہے، اوہ ہر اک دے من چ آ گیا کہ دوسرے دھرم نوں برا کہہ کے اس دے لوکاں نوں مارنا تے اوہناں دا عورتاں نال، بچیاں نال برا ویہار کرنا، ایہہ ساریاں دے من چ آ گیا۔ ਨਾਗਾਂ ਕੀਲੇ ਲੋਕ ਮੂੰਹ، ਬਸ ਫਿਰ ਡੰਗ ਹੀ ਡੰਗ, کہ سارے پاسے لوکاں دے منہ جیہڑے سن، نفرت روپی ناگاں دے پربھاو نال کیلے گئے، ارتھات اوہناں دے من وچ اک دوجے پرتی غصہ، اک دوجے پرتی نفرت، اک دوجے دے پرتی دوریاں ودھ گئیاں سن۔ تے جس طرح سپ دے ڈنگ نال کسے دا سریر دا نیلا پے جاندا ہے، اس طرح پنجاب روپی جیہڑا اس ویلے دھرتی سی، اوہ نفرت دے زہر نال نیلی پے گئی سی۔ ارتھات آپسی پریم، پیار، رشتے سب ٹٹ گئے سن تے گلی گوانڈھ رہندے لوک جیہڑے پہلاں اک دوجے دے کدی وی دھرماں دے ناں تے ونڈے نہیں سی گئے، اوہ سارے ہندو مسلم دے نام تے ونڈے گئے۔ ਗਲਿਓਂ ਟੁੱਟੇ ਗੀਤ ਫਿਰ ਤਰਕਲਿਓਂ ਟੁੱਟੀ ਤੰਦ, کہ پہلاں تاں عورتاں رل مل کے ਗੀਤ ਗਾਉਂਦੀਆਂ ਸੀ تے ਚਰਖੇ ਕੱਤਦੀਆਂ ਸਨ, ਪਰ 1947 ਦੇ ਜ਼ਾਲਮ ਸਮੇਂ ਦੇ وچ ایہناں عورتاں دے ਗੀਤ وی ٹٹ گئے، کیونکہ ایہناں نوں دھارمک فرقہ پرستی دے کارن کئیاں عورتاں نوں ہوس دا شکار ہونا پیا تے اوہناں نوں بہت برا ویہار اوہناں نال دھرم دے ناں تے کیتا گیا۔ تے جس طرح چرخے دی تند ٹٹ جاندی ہے، اس طرح ایہناں عورتاں دی زندگی دی جیہڑی خوشیاں دی تند جیہڑی سی، اوہ ٹٹ گئی۔ ਤ੍ਰਿੰਜਣੋਂ ਟੁੱਟੀਆਂ ਸਹੇਲੀਆਂ, تے اوہناں دیاں سہیلیاں اکٹھیاں رل کے بیٹھ کے چرخے کتدیاں ਸਨ, اوہناں دے ਚਰਖੇ ਬੰਦ ਹੋ ਗਏ۔ ارتھات اوہناں نوں ਧਾਰਮਿਕ ਫਿਰਕਾ ਪ੍ਰਸਤੀ ਦਾ ਸ਼ਿਕਾਰ ਹੋ ਕੇ ਮੁਸਲਮ ਔਰਤਾਂ ਜਿਹੜੀਆਂ ਸੀ, اوہناਂ ਨੂੰ ਹਿੰਦੂ ਜਾਂ ਸਿੱਖ جیہڑے ਤਬਕੇ ਸੀ, اوہناਂ ਦੇ ਹਵਸ ਦਾ ਸ਼ਿਕਾਰ ਹੋਣਾ ਪਿਆ ਤੇ جیہڑے ਹਿੰਦੂ ਸਿੱਖ ਔਰਤਾਂ ਸੀ, اوہناں ਨੂੰ ਮੁਸਲਮ ਧਰਮ ਦੇ جیہڑے ਉਸ ਵੇਲੇ ਦੇ ਆਪਣੇ ਆਪ ਨੂੰ ਰਾਖੇ ਦੱਸਦੇ ਸਨ, اوہناਂ ਦੇ ਹਵਸ ਦਾ ਸ਼ਿਕਾਰ ਹੋਣਾ ਪਿਆ ਤੇ اوہناں ਦੇ ਚਰਖੇ ਵੀ ਬੰਦ ਹੋ ਗਏ ਤੇ اوہناਂ ਦੇ ਗੀਤ ਵੀ ਬੰਦ ਹੋ ਗਏ। ਸਣੇ ਸੇਜ ਦੇ ਬੇੜੀਆਂ ਲੁੱਡਣ ਦਿੱਤੀਆਂ ਰੋੜ੍ਹ। ਲੁੱਡਣ ਨਾਂ ਦਾ ਮਲਾਹ ਜਿਸ ਨੇ ਹੀਰ ਤੇ ਰਾਂਝੇ ਨੂੰ ਮਿਲਾਇਆ ਸੀ, ਭਾਵ ਰਾਂਝਾ ਉਸ ਦੀ ਬੇੜੀ ਤੇ ਬੈਠ ਕੇ ਹੀਰ ਦੇ ਘਰ ਤੱਕ, ਹੀਰ ਦੇ ਬਾਗ ਤੱਕ ਪਹੁੰਚਿਆ ਸੀ ਤੇ ਹੀਰ ਨੂੰ ਮਿਲਿਆ ਸੀ। ਅੱਜ ਉਹ ਲੁੱਡਣ ਮਲਾਹ ਜਿਹੜਾ ਹੈ, ਉਹ ਪ੍ਰੇਮ ਦਾ ਵੈਰੀ ਹੋ ਗਿਆ ਹੈ। ارتھات ہن دوہاں دیشاں درمیان کھچی ਗਈ ਲਕੀਰ کر کے جیہڑے ਲੋਕ ਹਨ, اک ਦੂਜੇ ਦੇ ਦੁਸ਼ਮਣ ਬਣ ਗਏ ਹਨ ਤੇ ਉਹ ਲੁੱਡਣ ਮਲਾਹ ਜਿਹੜਾ ਸੀ, ਉਹ ਲੋਕਾਂ ਨੂੰ ਮਿਲਾਉਣ ਵਾਲਾ ਸੀ, ਅੱਜ ਉਹ ਲੋਕਾਂ ਨੂੰ ਵਿਛੋੜ ਰਿਹਾ ਹੈ। ਕਹਿਣ ਦਾ ਭਾਵ, ਲੁੱਡਣ ਮਲਾਹ ਤੋਂ ਭਾਵ ਇੱਥੇ ਉਸ ਵੇਲੇ جیہڑے ਧਾਰਮਿਕ ਜਾਂ جیہڑے ਸਾਡੇ ਰਾਜਨੀਤਿਕ ਲੀਡਰ ਹਨ, اوہناں نوں ਲੇਖਕਾ ਨੇ ਕਿਹਾ ਹੈ ਕਿ اوہناں ਨੇ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰ ਦਿੱਤੀ। ਸਣੇ ਡਾਲੀਆਂ ਪੀਂਘ ਅੱਜ ਪਿੱਪਲਾਂ ਦਿੱਤੀ ਤੋੜ। ਕਿ ਉਹ ਪੀਂਘਾਂ, کیونکہ اگست، اوہ جدوں دیش ਆਜ਼ਾਦ ਹੋਇਆ نا، اس ویلے ਸਾਵਣ ਦਾ ਮਹੀਨਾ ਸੀ ਤੇ ਲੋਕੀ ਪੀਂਘਾਂ ਪਾਉਂਦੇ ਸੀ۔ تاں ایتھے کہیا گیا کہ ہن اوہ ਪੀਂਘਾਂ نہیں پئیاں، کیونکہ پپلاں دیاں ਪੀਂਘਾਂ ਟਹਿਣੀਆਂ ਸਮੇਤ ਟੁੱਟ ਗਈਆਂ ਹਨ۔ ارتھات جیہڑی ਰਿਸ਼ਤਿਆਂ ਦੀ ਬੁਨਿਆਦ ਸੀ, اوہ ਸਾਰੀ ਖੋਖਲੀ ਹੋ ਗਈ ਸੀ اور جیہڑیاں ਲੜਕੀਆਂ ਔਰਤਾਂ ਨੇ, اوہناں واسطے کوئی ਪੀਂਘਾਂ ਦਾ اس ਵੇਲੇ ਦੌਰ نہیں ہے۔ اوہ تاں اپنی ਜਾਨ ਬਚਾ ਰਹੀਆਂ ਸਨ۔ اوہ ਆਪਣੇ ਆਪ ਨੂੰ اس ساری ਧਾਰਮਿਕ جیہڑا اک ਫਿਰਕਾ ਪ੍ਰਸਤੀ ہے ਜਾਂ ਧਾਰਮਿਕ جیہڑی ਤਾਕਤਾਂ جیہڑیاں نیں اک دوجے نوں نیواں دکھاਉਂਦੀਆਂ نیں، اوہدی بھیٹ چڑھ رہیاں سن۔ ਜਿੱਥੇ ਵੱਜਦੀ ਸੀ ਹੂਕ ਪਿਆਰ ਦੀ, اوہ ਵੰਝਲੀ ਗਈ ਗਵਾਚ। ਅੰਤਲੇ ਪੈਰੇ 'ਚ ਅੰਮ੍ਰਿਤਾ ਜੀ ਕਹਿੰਦੇ ਹਨ ਕਿ ایہہ اوہ ਸਮਾਂ ਹੈ ਜਿੱਥੇ ਰਾਂਝੇ ਦੀ ਜਿਹੜੀ ਪਿਆਰ ਦੀ ਹੂਕ ਸੀ, ਵੰਝਲੀ ਵੱਜਦੀ ਸੀ ਤੇ ਸਾਰੇ ਖੁਸ਼ ਹੋ ਕੇ ਉਸ ਨੂੰ ਸੁਣਦੇ ਸਨ। ਅੱਜ ਉਹ ਵੰਝਲੀ ਜਿਹੜੀ ਹੈ, ਉਹ ਗਵਾਚ ਗਈ ਹੈ। ارتھات ਪੰਜਾਬੀ ਜਾਂ ਭਾਰਤੀ ਲੋਕਾਂ ਦੇ, ਖਾਸ ਕਰਕੇ ਹਿੰਦੁਸਤਾਨ ਪਾਕਿਸਤਾਨ ਦੇ ਵਿੱਚ ਜਿਹੜਾ ਪੰਜਾਬੀ ਸੂਬਾ ਹੈ, ਉੱਥੋਂ ਦੇ ਲੋਕਾਂ ਦਾ ਪਿਆਰ ਜਿਹੜਾ ਸੀ ਖਤਮ ਹੋ ਗਿਆ। ਉਹਨਾਂ ਦੀ ਵੰਝਲੀ ਜਿਹੜੀ ਆ ਗਵਾਚ ਗਈ ਕਿਧਰੇ, ارتھات ਉਹਨਾਂ ਦੀ ਪ੍ਰੇਮ ਦੀ ਸੁਰ ਜਿਹੜੀ ਸੀ ਟੁੱਟ ਗਈ। ਤੇ ਰਾਂਝੇ ਦੇ ਸਭੇ ਵੀਰ ਅੱਜ ਭੁੱਲ ਗਏ ਉਸ ਦੀ ਜਾਚ, ਕਿ ਰਾਂਝਾ ਜਿਹੜਾ ਸੀ, ਜਿਸ ਤਰ੍ਹਾਂ ਉਹ ਵੰਝਲੀ ਵਜਾਉਂਦਾ ਸੀ ਤੇ ਪ੍ਰੇਮ ਦੇ ਗੀਤ ਜੇਹੜੇ ਸੀ ਉਹ ਗਾਉਂਦਾ ਸੀ, ਅੱਜ ਰਾਂਝੇ ਦੇ ਵੀਰ ਪੰਜਾਬੀ ਜੇਹੜੇ ਸਨ, ਉਹ ਸਾਰੇ ਪ੍ਰੇਮ ਦੇ, ਪਿਆਰ ਦੇ ਗੀਤ ਭੁੱਲ ਕੇ ਨਫ਼ਰਤ ਦਾ ਸ਼ਿਕਾਰ ਹੋ ਰਹੇ ਸਨ ਤੇ ਇੱਕ ਦੂਜੇ ਨੂੰ ਜਿੱਥੇ ਵੀ ਧਰਮ ਦੇ ਨਾਂ ਤੇ ਲੜਾਈ ਹੁੰਦੀ, ਵੱਧ ਚੜ੍ਹ ਕੇ ਇੱਕ ਦੂਜੇ ਨੂੰ ਮਾਰਨ ਤੇ ਇੱਕ ਦੂਜੇ ਨੂੰ ਖਤਮ ਕਰਨ ਤੇ ਇੱਕ ਦੂਜੇ ਦਾ ਨੁਕਸਾਨ ਕਰਨ ਲਈ ਅੱਗੇ ਆ ਰਹੇ ਸਨ। ਉਹਨਾਂ ਨੂੰ ਪਿਆਰ ਕਰਨ ਦੀ, ਗਲ ਕਰਨ ਦੀ ਜਾਚ ਭੁੱਲ ਗਈ ਸੀ। ਧਰਤੀ ਤੇ ਲਹੂ ਵਸਿਆ, ਕਬਰਾਂ ਪਈਆਂ ਚੋਣ। ਇੰਨੀ ਭਿਆਨਕ ਉਸ ਵੇਲੇ ਦੀ ਹਾਲਤ ਸੀ ਕਿ ਧਰਤੀ ਉੱਤੇ ਜਿਹੜਾ ਸੀ ਇਨਸਾਨਾਂ ਦਾ ਲਹੂ ਵਸ ਰਿਹਾ ਸੀ ਤੇ ਕਬਰਾਂ ਜਿਹੜੀਆਂ ਸਨ, اوہناں وچوں وی خون سم رہیا سی۔ کہن دا بھاو کہ ਬਹੁਤ ہی ਭਿਆਨਕ ਮੰਜ਼ਰ ਸੀ۔ ਲੇਖਕਾ ਨੇ ਸ਼ਾਇਦ اوہ ਸਮਾਂ ਵੇਖਿਆ ਵੀ ਹੈ، ਕਿਉਂਕਿ ਲੇਖਕਾ ਦਾ ਜਨਮ 1919 ਚ ਹੋਇਆ ਤੇ ਉਹਨਾਂ ਨੇ ਉਸ ਵੇਲੇ ਤੱਕ ਇਹ ਸਾਰਾ ਦੌਰ ਵੇਖਿਆ ਹੋਏਗਾ ਤੇ ਉਹਨਾਂ ਨੇ ਉਸ ਵੇਖੇ ਹੋਏ ਦੌਰ ਨੂੰ ਇੱਥੇ ਲਿਖਿਆ ਕਿ ਇੰਨੀ ਜ਼ਿਆਦਾ ਭਿਆਨਕ ਮਾਰ ਧਾੜ ਹੋ ਰਹੀ ਸੀ, ਕੋਈ ਇਨਸਾਨੀਅਤ جیہڑی سی اوہ ختਮ ਹੋ ਗਈ ਸੀ۔ ਲੋਕਾਂ ਨੂੰ اپنے ਘਰ ਛੱਡ ਕੇ ਤੇ ਪਾਕਿਸਤਾਨ ਛੱਡ ਕੇ ਭਾਰਤ ਆਉਣਾ ਪਿਆ، ਭਾਰਤ ਵਾਲਿਆਂ ਨੂੰ ਪਾਕਿਸਤਾਨ ਜਾਣਾ ਪਿਆ ਤੇ ਰਸਤੇ ਦੇ ਵਿੱਚ ਧਾੜਾਂ ਦੀਆਂ ਧਾੜਾਂ اک ਦੂਜੇ ਤੇ ਹਮਲਾ ਕਰ ਦਿੰਦੀਆਂ ਸਨ ਤੇ ਇਸ ਕਰਕੇ ਧਰਤੀ ਤੇ ਮਨੁੱਖਾਂ ਦਾ ਲਹੂ ਵਸਿਆ ਸੀ ਤੇ ਕਬਰਾਂ ਦੇ ਵਿੱਚੋਂ ਵੀ جیہڑی اوہدے ਵਿੱਚੋਂ ਵੀ، ਮਤਲਬ اک کوتری ਦੀ ਕਲਪਨਾ ہے وی ਕਬਰਾਂ ਦੇ ਵਿੱਚੋਂ ਵੀ ਖੂਨ ਸਿਮ ਰਿਹਾ ਸੀ। ਪ੍ਰੀਤ ਦੀਆਂ ਸ਼ਹਿਜ਼ਾਦੀਆਂ ਅੱਜ ਵਿੱਚ ਮਜ਼ਾਰਾਂ ਰੋਣ। ਪਿਆਰ ਨੂੰ ਸਭ توں ਵੱਡਾ ਰੁਤਬਾ ਦੇਣ ਵਾਲੀਆਂ ਆਤਮਾਵਾਂ ਜਾਂ جیہڑیاں ਪ੍ਰੇਮ ਦੀਆਂ جیہڑیاں ਸ਼ਹਿਜ਼ਾਦੀਆਂ ਸਨ، اوہ اس ਵੇਲੇ ਆਪਣੀਆਂ ਕਬਰਾਂ ਦੇ ਵਿੱਚ ਰੋ ਰਹੀਆਂ ਸਨ। ਅੱਜ ਸਭੇ ਕੈਦੋਂ ਬਣ ਗਏ ਹੁਸਨ ਇਸ਼ਕ ਦੇ ਚੋਰ। ਅੰਤ ਵਿੱਚ ਕਵੀ ਕਹਿੰਦਾ ਕਿ ਜਿਸ ਤਰ੍ਹਾਂ ਹੀਰ ਦੇ ਚਾਚੇ ਕੈਦੋਂ ਨੇ ਹੀਰ ਤੇ ਰਾਂਝੇ ਦੇ ਦਰਮਿਆਨ ਦੂਰੀਆਂ ਪਾਈਆਂ ਸਨ ਤੇ ਹੀਰ ਨੂੰ ਜ਼ਹਿਰ ਦੇ ਕੇ ਮਰਵਾ ਦਿੱਤਾ ਸੀ, ਉਸੇ ਪ੍ਰਕਾਰ ਅੱਜ جیہڑے رشتے ہن نیڑلے، اوہ وی اک دوجے دے جیہڑے ہن قاتل ہو گئے ہن۔ ارتھات ਮੁਸਲਮਾਨ، ਹਿੰਦੂ، ਸਿੱਖ ਲੋਕ جیہڑے سن، اک دوجے ਦੇ ਦੁਸ਼ਮਣ ਬਣ ਗਏ ਸਨ۔ ਤੇ ਅੱਜ ਕਿੱਥੋਂ ਲਿਆਈਏ ਲੱਭ ਕੇ ਵਾਰਿਸ ਸ਼ਾਹ ਇੱਕ ਹੋਰ? ਤੇ ਕਵਿੱਤਰੀ ਫੇਰ ਗੱਲ ਕਰਦੀ ਹੈ ਕਿ ਵਾਰਿਸ ਸ਼ਾਹ ਨੇ ਤਾਂ ਹੀਰ ਦਾ ਦੁੱਖ ਵੰਡਾਇਆ ਸੀ, ਅੱਜ ਹੁਣ ਕਿੱਥੋਂ ਇਹੋ ਜਿਹਾ ਕਵੀ ਲੱਭ ਕੇ ਲਿਆਂਦਾ ਜਾਏ ਜਿਹੜਾ ਉਸ ਵੇਲੇ ਦੀਆਂ ਮੁਟਿਆਰਾਂ ਦਾ, ਔਰਤਾਂ ਦਾ ਦੁੱਖ ਲਿਖ ਸਕੇ। ਤੇ ਅੱਜ ਆਖਾਂ ਵਾਰਿਸ ਸ਼ਾਹ ਨੂੰ ਤੂੰ ਹੀ ਕਬਰਾਂ ਵਿੱਚੋਂ ਬੋਲ। ਤਾਂ ਹੀ ਇੱਥੇ ਫੇਰ اوہ ਵਾਸਤਾ ਪਾਉਂਦੀ ਹੈ ਕਵਿੱਤਰੀ ਕਿ ਵਾਰਿਸ ਸ਼ਾਹ, ਇਸ ਭਿਆਨਕ ਸਮੇਂ ਦੇ ਵਿੱਚ ਆਪਣੀਆਂ ਕਬਰਾਂ ਚੋਂ ਬੋਲ ਤੇ ਅੱਜ ਕਿਤਾਬੇ ਇਸ਼ਕ ਦਾ ਅਗਲਾ ਵਰਕਾ ਫੋਲ, ਕਿ ਉਹ جیہڑا ਇਨਸਾਨੀਅਤ ਦੇ ਪਿਆਰ ਦਾ، ਇਸ਼ਕ ਦਾ ਵਰਕਾ ਹੈ ਫੋਲ ਤੇ ਨਫ਼ਰਤ ਦੇ ਵਰਕੇ ਨੂੰ ਬੰਦ ਕਰ ਦੇ, ਭਾਵ ਨਫ਼ਰਤ ਦਾ ਦੌਰ ਖਤਮ ਕਰ ਦੇ ਤੇ ਪਿਆਰ ਦਾ ਦੌਰ ਫਿਰ ਤੋਂ ਸ਼ੁਰੂ ਕਰ ਦੇ। ਇਹ ਕੋਵਿੱਤਰੀ ਦੇ ਭਾਵ ਹਨ ਜੋ ਦੋਹਾਂ ਦੇਸ਼ਾਂ ਦਰਮਿਆਨ ਫੈਲੀ ਧਰਮ ਦੇ ਨਾਂ ਤੇ ਜੋ ਕੁੜੱਤਣ ਸੀ, ਉਸ ਸਮੇਂ ਧਰਮ ਦੇ ਨਾਂ ਤੇ ਜੋ ਆਪਸੀ ਦੂਰੀਆਂ ਸਨ, ਉਹਨਾਂ ਨੂੰ ਦੂਰ ਕਰਨ ਵਾਸਤੇ ਕਵਿੱਤਰੀ ਨੇ ਇੱਥੇ ਵਾਰਿਸ ਸ਼ਾਹ ਨੂੰ ਬੇਨਤੀ ਕੀਤੀ ਹੈ। ਇਹ ਕਵਿਤਾ ਚਾਹੇ 1947 ਦੇ ਦੌਰ ਦੀ ਹੈ, ਪਰ ਉਸ ਵੇਲੇ ਦੇ ਮੁਕੰਮਲ جیہڑا سمیں دی سارا درش ہے، اوہ ਸਾਡੇ ਸਾਹਮਣੇ ਰੱਖਦੀ ਹੈ। ਤੇ ਇਹ ਤੁਸੀਂ 20 ਨੰਬਰ ਦੇ ਅਨੁਸਾਰ ਤੁਹਾਨੂੰ ਪੇਪਰ 'ਚ ਵਿਸ਼ਾ ਆ ਸਕਦਾ ਤੇ ਪੈਰਾ ਵਾਈਜ਼ ਪ੍ਰਸੰਗ ਸਹਿਤ ਵਿਆਖਿਆ ਆ ਸਕਦੀ ਹੈ, ਪਰ ਸਾਰੇ ਪੈਰੇ ਇੱਕ ਦੂਜੇ ਨਾਲ ਜੁੜੇ ਹਨ। ਇਸ ਕਰਕੇ ਇਸ ਨੂੰ ਤੁਸੀਂ ਵਿਆਖਿਆ ਕਰਨ ਵੇਲੇ ਪੂਰਾ ਸਪਸ਼ਟ ਕਰਨਾ ਕਿ ਕਦੋਂ ਦੀ ਰਚਨਾ ਹੈ, ਵਾਰਿਸ ਸ਼ਾਹ ਨੂੰ ਕਿਉਂ ਕਿਹਾ ਹੈ ਤੇ ਇਸ ਵਿੱਚ ਕੈਦੋਂ ਕੌਣ ਹੈ, ਲੁੱਡਣ ਮਲਾਹ ਕੌਣ ਹੈ। ਇਹ ਸਾਰੇ ਤੁਹਾਨੂੰ ਸਪਸ਼ਟ ਕਰਨੇ ਪੈਣਗੇ ਕਿ ਉਸ ਸਮੇਂ ਦੇ ਹਾਕਮਾਂ ਨੂੰ ਵੀ ਕਵਿੱਤਰੀ ਨੇ ਵੰਗਾਰਿਆ ਹੈ। ਤੇ ਇਸ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।